ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਦੋਸਤੋ ਆਪਾਂ ਨਵੇਂ ਕਿਸਾਨਾਂ ਮਿਲਾਉਨੇ ਆ ਨਵਾਂ ਕਿਸਾਨ ਤੂੜੀ ਵਾਲੇ ਕੁੱਪ ਦੇ ਵਿੱਚ ਵੜਿਆ ਖੜਾ ਤੇ ਕਰੋਨਾ ਤੁਹਾਡੀ ਗੱਲਬਾਤ ਤੇ ਸੁਣਾਉਨੇ ਆ ਅੱਜ ਕੀ ਕਹਿੰਦਾ ਬਿੱਲੀ ਤੇ ਹਾਂਜੀ ਕਿਸਾਨ ਸਾਹਿਬ ਹਾਂਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਕੀ ਹਾਲ ਹੈ ਠੀਕ ਠਾਕ ਜੀ ਵਧੀਆ ਆਪਣਾ ਸਨੋ ਕੀ ਕੀ ਕਸ ਹੋ ਗਿਆ ਤੂੜੀ ਨੂੰ ये सरदारों की तूड़ी थी हाँ जी इसमें मी पड़ गया हाँ जी पानी पड़ गया तूड़ी में गिल्ली हो गई। हाँ। मैंने तो कह सरदार को फेंक दो मैं गिल्ली ऊपर चंगी चंगी चीज़ हट लेते हैं हाँ जी हाँ जी सरदार ने मुझे लालच दिया

ਛੋਟੇ ਛੋਟੇ ਦੱਡੂ ਹੈ ਅੱਛਾ 3-4 ਚੂਹੇ ਨਿਕਲੇ ਹਾਂ ਸਾਡੀ ਕੱਲ ਪਹੁੰਚੇ ਮੈਂ ਹੀ ਬੜ ਜਾਨੀ ਤੇ ਆਪਣੇ ਵੀਡੀਓ ਵਾਲਿਆਂ ਨੂੰ ਦੱਸ ਦੇ ਕਿ ਹੁਣ ਆਪਾਂ ਦੂਜਾ ਪਾਰਟ ਕਿੰਨੇ ਵਜ ਬਣਾਵਾਂਗੇ ਤੇ ਆਪਾਂ ਦੂਸਰਾ ਪਾਰਟ ਜੀ ਭਾਈ ਜੀ ਲੋਕੋ ਸੁਣੋ ਮੇਰੀ ਬਾਤ ਹਾਂ ਦੂਸਰਾ ਪਾਰਟ ਬਣਾएंगे 11 ਵਜ ਹਾਂ ਉਹ ਸਰਦਾਰ ਚਾਪ ਚੂਪੀ ਆएंगे ਹਾਂ ਖਾਣਾ ਖੁਣਾ ਖਾ ਕੇ ਚਾਚੂ ਪੀ ਕੇ ਸ਼ਰੀਰ ਬਣਾ ਕੇ ਫਿਰ ਆਪਕੋ ਦੂਸਰਾ ਪਾਰਟ ਬਣਾएंगे ਬਹੁਤ ਬੜੀਆ ਪਾਰਟ ਤੇ ਆਪਣੇ ਵੀਡੀਓ ਵੇਖਣ ਵਾਲਿਆਂ ਨੂੰ ਕਹਦੇ ਕਮੈਂਟ ਕਮੈਂਟ ਜਰੂਰ ਕਰਿਆ ਕਰਨਾ ਭਾਈ ਜੀ